ਰਾਏ ਬੁਲਾਰ ਜੀ ਦੀ ਕਬਰ 'ਤੇ ਲਿਜਾਣ ਦੇ ਲਈ ਦੋ ਦੋ ਸੌ ਰੁਪਈਆ ਪਰ ਪਰਸਨ ਹੋਰ ਮੰਗ ਰਿਹਾ ਸੀ ਆਟੋ ਵਾਲਾ, ਜਦ ਕਿ ਉਹ ਨੇੜੇ ਹੀ ਹੈ, ਉਹ ਗੁਰਦੁਆਰਾ ਸਾਹਿਬ ਦੇ ਪਿੱਛੇ ਹੀ ਕਿਤੇ ਦੱਸਿਆ ਜਾ ਰਿਹਾ, ਕਿਤੇ ਨੇੜੇ ਹੀ ਹੈ ਉਹ। ਅਤੇ ਨਾਲ ਕਹਿੰਦਾ ਸੀ ਵੀ ਦੋ ਗੁਰਦੁਆਰਾ ਸਾਹਿਬ ਹੋਰ ਦਰਸ਼ਨ ਕਰਵਾ ਦਿੰਦਾ ਮੈਂ, ਇੱਕ ਰਾਏ ਬੁਲਾਰ ਜੀ ਦੀ ਕਬਰ ਅਤੇ ਦੋ ਗੁਰਦੁਆਰਾ ਸਾਹਿਬ ਹੋਰ, ਦੋ ਦੋ ਸੌ ਰੁਪਈਆ ਹੋਰ ਲੱਗਦਾ ਸੀ। ਹੁਣ ਸਾਡੇ ਤੋਂ ਪਹਿਲਾਂ ਛੇ ਬੰਦਿਆਂ ਤੋਂ ਬਾਰਾਂ ਸੌ ਰੁਪਈਆ ਲੈ ਲਿਆ, ਇਸੇ ਤਰ੍ਹਾਂ ਬਾਰਾਂ ਸੌ ਰੁਪਈਆ ਹੋਰ ਲੈਂਦਾ ਉਹ ਜੇ ਅਸੀਂ ਰਾਏ ਬੁਲਾਰ ਦੀ ਕਬਰ 'ਤੇ ਅਤੇ ਦੋ ਰਹਿੰਦੇ ਗੁਰਦੁਆਰਿਆਂ ਵਾਸਤੇ ਇੱਥੋਂ ਜਾਂਦੇ ਆਟੋ ਕਰਕੇ। ਪਰ ਸੰਗਤ ਦੀ ਰਾਏ ਸੀਗੀ ਆਪਾਂ ਨੇ ਜਾਣਾ ਨਹੀਂ ਹੈਗਾ, ਕਿਉਂਕਿ ਦੋ ਸੌ ਰੁਪਈਆ ਪਾਕਿਸਤਾਨੀ ਯਾਨੀ ਕਿ ਸੱਤਰ ਪਝੱਤਰ ਰੁਪਈਏ ਇੰਡੀਅਨ ਜ਼ਿਆਦੇ ਲੱਗੇ। ਦੁਬਾਰੇ ਵੀਜ਼ਾ ਲੱਗੇ ਨਾ ਲੱਗੇ, ਰਾਏ ਬੁਲਾਰ ਦੀ ਸਮਾਧ 'ਤੇ ਜਾਇਆ ਜਾਵੇ ਜਾਂ ਕਬਰ 'ਤੇ ਨਾ ਜਾਇਆ ਜਾਵੇ, ਪਰ ਸੱਤਰ ਅੱਸੀ ਰੁਪਈਏ ਸਾਨੂੰ ਜ਼ਿਆਦੇ ਲੱਗੇ, ਇਸ ਲਈ ਅਸੀਂ ਨਹੀਂ ਗਏ। ਠੀਕ ਹੈ ਜੀ, ਚਲੋ ਫਿਰ ਸੰਗਤ ਦੇ ਨਾਲ ਰਹਿਣਾ ਪੈਂਦਾ ਹੈ। ਇੱਥੇ ਵੀ ਠੰਡੇ ਮਿੱਠੇ ਪਾਣੀ ਦੀ ਛਬੀਲ ਬਾਬਾ ਜੀ ਨੇ ਲਾਈ ਹੋਈ ਹੈ।
ਆਓ ਬਾਬਾ ਜੀ ਆਓ।
ਸਤਿ ਸ੍ਰੀ ਅਕਾਲ ਜੀ। ਕਿੰਨਾ ਕਰਨੀ ਚੱਲਦੀ ਹੈ ਕਾਰ ਸੇਵਾ? ਤੁਸੀਂ ਦੱਸਿਆ ਸੀ ਕਾਰ ਸੇਵਾ ਅੰਦਰ।
ਹਾਂਜੀ, ਤੇ ਬਾਬਾ ਜਗਤਾਰ ਸਿੰਘ ਤਰਨ ਤਾਰਨ ਵਾਲੇ।
ਅੱਛਾ, ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ।
ਹਾਂਜੀ,
ਅੱਛਾ, ਕਿੰਨਾ ਸਮਾਂ ਹੋ ਗਿਆ ਇੱਥੇ ਸੇਵਾ ਚੱਲਦੀ ਨੂੰ?
ਵੈਸੇ ਬਾਰਾਂ ਚੌਦਾਂ ਸਾਲ ਹੋ ਗਏ ਨੇ, ਚੌਦਾਂ ਪੰਦਰਾਂ ਸਾਲ।
ਅੱਛਾ ਜੀ,
ਹਾਂ, ਆਹ ਦਫ਼ਤਰ ਵੀ ਆਪਾਂ ਬਣਾ ਬਾਬਾ ਜੀ ਨੇ ਬਣਾਇਆ ਹੈ।
ਅੱਛਾ ਅੱਛਾ।
ਆਹ ਫੁਹਾਰਾ ਵੀ ਲਵਾਇਆ, ਉਹ ਸਰੋਵਰ ਵੀ, ਉਹ ਜੋੜਾ ਘਰ ਵੀ, ਪਿੱਛੇ ਦੋ ਮੰਜ਼ਲਾਂ।
ਜ਼ਿਆਦਾਤਰ ਜੋ ਉਰੇ ਨਵੀਆਂ ਬਿਲਡਿੰਗਾਂ ਬਣੀਆਂ ਨੇ ਸਾਰੀਆਂ ਬਾਬਾ ਜੀ ਦੇ ਉਹਨਾਂ ਦੀ ਕਾਰ ਸੇਵਾ 'ਚ ਹੋਈਆਂ ਨੇ।
ਹਾਂ, ਬਾਬਾ ਜੀ ਬਣਾਈਆਂ ਜ਼ਿਆਦਾ। ਆਹ ਸਾਰੀ ਡਿਉਢੀ ਜਿਹੜੀ ਸਾਰੀ ਰਿਪੇਅਰ ਬਾਬਾ ਜੀ ਨੇ ਕਰਾਈ ਹੈ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਪਹਿਲਾਂ ਬਾਬਾ ਜਸਵੀਰ ਸਿੰਘ ਇੱਥੇ ਹੁੰਦਾ ਸੀ, ਹੁਣ ਬਾਬਾ ਗੁਰਮੀਤ ਸਿੰਘ ਡਿਊਟੀ ਇੱਥੇ।
ਅੱਛਾ, ਤੁਹਾਡਾ ਆਪਣਾ ਨਾਮ?
ਮੇਰਾ ਨਾਮ ਹਰਭਜਨ ਸਿੰਘ ਹੈ।
ਅੱਛਾ ਜੀ, ਤੁਸੀਂ ਕਿੰਨੇ ਸਮੇਂ ਤੋਂ ਇੱਥੇ ਸੇਵਾ ਕਰ ਰਹੇ ਹੋ?
ਆਹ ਹੁਣ ਤਾਂ ਸਾਨੂੰ ਦੋ ਸਾਲ ਹੋ ਗਏ ਨੇ, ਦੋ ਸਾਲ ਅੱਗੇ ਉੱਥੇ ਰਹੇ ਹਾਂ ਡੇਰਾ ਸਾਹਿਬ।
ਅੱਛਾ ਜੀ, ਤੁਸੀਂ ਪਾਕਿਸਤਾਨੀ ਹੋ ਜਾਂ ਇੰਡੀਅਨ ਹੋ?
ਨਹੀਂ, ਇੰਡੀਆ ਤੋਂ।
ਇੰਡੀਆ ਤੋਂ, ਠੀਕ ਹੈ ਜੀ।
ਹੁਣ ਡੇਢ ਸਾਲ ਦਾ ਵੀਜ਼ਾ ਅੱਗੇ ਸੀ, ਛੇ ਮਹੀਨਿਆਂ ਦਾ ਪਹਿਲੋਂ ਸੀ ਤੇ ਫਿਰ ਸਾਲ ਦਾ ਸੀ, ਹੁਣ ਫਿਰ ਸਾਲ ਦਾ।
ਹੂੰ, ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਹੈਂ, ਹਾਂ, ਆਪਾਂ ਅੰਦਰ ਚੱਲ ਕੇ ਆਉਂਦੇ ਹਾਂ, ਨਾਲੇ ਉਹ ਸਾਰਾ ਦਰਸ਼ਨ ਕਰਕੇ ਆਉਂਦੇ ਹਾਂ ਦੁਬਾਰੇ। ਆ ਜਾਓ, ਹੁਣ ਸੰਗਤ ਘੱਟ ਹੈ ਉਰੇ, ਆਪਾਂ ਦਰਸ਼ਨ ਵਧੀਆ ਕਰ ਲਾਂਗੇ, ਹੈ ਨਾ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਹਾਂਜੀ ਬਾਈ ਜੀ, ਕੀ ਹਾਲ ਨੇ?
ਮਹਾਰਾਜ ਕਿੱਦਾਂ ਭਾਜੀ?
ਵਧੀਆ ਜੀ, ਠੀਕ ਠਾਕ।
ਵਧੀਆ ਯਾਤਰਾ ਘੁੰਮ ਆਏ?
ਹਾਂ, ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ?
ਮੈਂ ਕਿਹਾ ਆਨੰਦ ਆਇਆ ਬਾਈ, ਬੜਾ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਵਧੀਆ ਹੋਏ ਦਰਸ਼ਨ?
ਹਾਂਜੀ ਹਾਂਜੀ, ਬੜਾ ਵਧੀਆ, ਬੜਾ ਵਧੀਆ ਜੀ ਭਾਜੀ।
ਚਲੋ ਵਧੀਆ।
ਜੋੜੇ ਜਮ੍ਹਾਂ ਕਰਾ ਦਈਏ। ਚੱਲ ਪਿਆ। ਉਹ ਜਿਹੜੀ ਛਬੀਲ ਆਪਾਂ ਪਿੱਛੇ ਦੇਖ ਕੇ ਆਏ ਆ, ਉਹ ਲੱਗੀ ਹੋਈ ਹੈ ਕਾਰ ਸੇਵਾ ਵਾਲੇ ਬਾਬਿਆਂ ਕੰਨੀਓ, ਇਹ ਲੱਗੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਨੀਓ। ਆਪਾਂ ਚੱਲਦੇ ਹਾਂ ਹੁਣ ਅੰਦਰ, ਅੰਦਰ ਜਾ ਕੇ ਕਰਦੇ ਹਾਂ ਦਰਸ਼ਨ। ਇਹ ਹੈ ਦਰਸ਼ਨੀ ਡਿਉਢੀ ਦਾ ਅੰਦਰਲਾ ਪਾਸਾ। ਜੋ ਗੇਟ ਲੱਗੇ ਨੇ ਉਹ ਇਸ ਤਰ੍ਹਾਂ ਪਿੱਤਲ ਦੇ ਲੱਗੇ ਹੋਏ ਨੇ। ਬਹੁਤ ਵਧੀਆ ਕਢਾਈ ਵਾਲਾ ਕੰਮ ਇਹਦੇ ਉੱਪਰ ਕੀਤਾ ਗਿਆ। ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਅਤੇ ਮਰਦਾਨਾ ਜੀ ਦੀ ਮੂਰਤੀ ਫੋਟੋ ਬਣਾਈ ਗਈ ਹੈ।
ਤੇ ਪ੍ਰਸਾਦਾ ਛਕਾ ਦੇ।
ਇਸ ਸਾਈਡ ਦੇ ਦਰਵਾਜ਼ੇ ਦੇ ਉੱਪਰ ਗੁਰੂ ਨਾਨਕ ਦੇਵ ਜੀ ਨੇ ਜੋ ਵੀਹ ਰੁਪਿਆਂ ਦਾ ਲੰਗਰ ਲਗਾਇਆ ਸੀ, ਉਹਦੀ ਤਸਵੀਰ ਨੂੰ ਉਕੇਰਿਆ ਗਿਆ। ਨਾਨਕ ਕੈ ਘਰ ਕੇਵਲ ਨਾਮ। ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ। ਚਲੋ ਜੀ, ਆਪਾਂ ਦਰਸ਼ਨ ਕਰਾਂਗੇ ਉਸ ਜੰਡ ਦੇ ਵੀ ਜਿੱਥੇ ਭਾਈ ਲਛਮਣ ਸਿੰਘ ਨੂੰ ਪੁੱਠਾ ਲਟਕਾ ਕੇ ਸਾੜਿਆ ਗਿਆ ਸੀ, ਅੱਗ ਲਗਾਈ ਗਈ ਸੀ। ਖੁੱਲ੍ਹਾ ਡੁੱਲਾ ਪੂਰਾ ਵਿਹੜਾ, ਪੱਥਰ ਸੰਗਮਰਮਰ ਲੱਗਿਆ ਹੋਇਆ, ਆਲੇ ਦੁਆਲੇ ਚਾਰ ਚੁਫੇਰੇ ਬਰਾਂਡਾ ਬਣਿਆ ਹੋਇਆ। ਅੱਗੇ ਆ ਗਿਆ ਦਰਬਾਰ ਸਾਹਿਬ। ਦਰਬਾਰ ਸਾਹਿਬ ਦੇ ਮੂਹਰੇ ਇੱਕ ਬਰਾਂਡਾ। ਜਨਮ ਸਥਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਅੰਦਰ ਚੱਲ ਕੇ ਆਪਾਂ ਦਰਸ਼ਨ ਕਰਾਂਗੇ ਉਸ ਅਲਮਾਰੀ ਦੇ, ਜਿਸ ਦੇ ਵਿੱਚ ਜਦੋਂ ਮਹੰਤਾਂ ਨੇ ਹਮਲਾ ਕਰਿਆ ਸਿੱਖ ਸੰਗਤਾਂ ਦੇ ਉੱਪਰ ਮੋਰਚੇ ਦੇ ਸਮੇਂ, ਤਾਂ ਉਸ ਵਕਤ ਇੱਕ ਬੱਚਾ ਅਲਮਾਰੀ ਦੇ ਵਿੱਚ ਲੁਕ ਗਿਆ ਸੀਗਾ ਅਤੇ ਉਸ ਨੂੰ ਉੱਥੇ ਹੀ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਆਓ ਦਰਸ਼ਨ ਕਰਦੇ ਹਾਂ ਉਸ ਅਲਮਾਰੀ ਦੇ।
ਦਰਬਾਰ ਸਾਹਿਬ ਦੇ ਅੰਦਰ ਬੋਲਣ ਦੀ ਮਨਾਹੀ ਹੁੰਦੀ ਹੈ ਕਿਉਂਕਿ ਅੰਦਰ ਪਾਠ ਚੱਲ ਰਿਹਾ। ਇਸ ਲਈ ਜੋ ਮੈਂ ਹੁਣ ਨਿਸ਼ਾਨ ਦਿਖਾਏ ਨੇ ਕੰਧ ਦੇ ਵਿੱਚ, ਗਲੀਆਂ ਤਿੰਨ ਦੇਖੀਆਂ ਨੇ ਨਾ ਆਪਾਂ ਨੇ, ਉਹ ਗੋਲੀਆਂ ਦੇ ਨਿਸ਼ਾਨ ਨੇ। ਜੋ ਪਿੱਛੇ ਛੋਟੀਆਂ ਅਲਮਾਰੀਆਂ ਦਿਖਾਈਆਂ ਨੇ ਮੈਂ ਮਹਾਰਾਜ ਦੇ ਬੈਕ ਸਾਈਡ 'ਤੇ, ਉਹਨਾਂ ਦੋਵਾਂ ਦੇ ਵਿੱਚ ਕਹਿੰਦੇ ਨੇ ਕਿਸੇ ਦੇ ਵਿੱਚ ਉਹ ਬੱਚਾ ਲੁਕਿਆ ਸੀਗਾ ਜਿਸ ਨੂੰ ਬਾਅਦ ਦੇ ਵਿੱਚ ਲੱਭ ਕੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਅਤੇ ਤਿੰਨ ਗੋਲੀਆਂ ਦੇ ਨਿਸ਼ਾਨ ਬਾਹਰ ਨੇ ਅਲਮਾਰੀ ਦੇ ਅਤੇ ਚਾਰ ਗੋਲੀਆਂ ਦੇ ਨਿਸ਼ਾਨ ਉਸ ਅਲਮਾਰੀ ਦੇ ਅੰਦਰ ਨੇ, ਜੋ ਆਪਾਂ ਨੇ ਦੇਖੇ ਨਹੀਂ ਹੈਗੇ, ਕਿਉਂਕਿ ਕਿਸੇ ਵੀ ਚੀਜ਼ ਨੂੰ ਇਸ ਤਰ੍ਹਾਂ ਛੂਹਣਾ ਜਾਂ ਕਿਸੇ ਦੀ ਇਜਾਜ਼ਤ ਤੋਂ ਬਿਨਾਂ ਖੋਲ੍ਹਣਾ, ਚੈੱਕ ਕਰਨਾ ਹੈ ਨਾ, ਚੰਗੀ ਜਿਹੀ ਗੱਲ ਨਹੀਂ ਹੁੰਦੀ। ਇਹ ਤੁਸੀਂ ਦੇਖ ਰਹੇ ਹੋ ਜੰਡ, ਜੰਡ ਦਾ ਦਰਖਤ, ਜਿਹਦੇ ਨਾਲ ਭਾਈ ਲਛਮਣ ਸਿੰਘ ਜੀ ਅਤੇ ਉਹਨਾਂ ਦੇ ਨਾਲ ਲਗਭਗ ਦੋ ਸੌ ਸਿੰਘਾਂ ਨੂੰ ਇਸ ਜਗ੍ਹਾ ਦੇ ਉੱਪਰ ਸ਼ਹੀਦ ਕੀਤਾ ਗਿਆ ਸੀਗਾ ਨਰੈਣੂ ਮਹੰਤ ਅਤੇ ਉਸਦੇ ਮਸਟੰਡੇ ਗੁੰਡਿਆਂ ਦੇ ਕਨੀਓ। ਇਹ ਗੱਲ ਹੈ ਵੀਹ ਫਰਵਰੀ ਉੱਨੀ ਸੌ ਇੱਕੀ ਦੀ। ਇਸ ਜੰਡ ਦੇ ਨਾਲ ਭਾਈ ਲਛਮਣ ਸਿੰਘ ਜੀ ਨੂੰ ਪੁੱਠਾ ਲਮਕਾ ਕੇ ਅੱਗ ਲਾ ਕੇ ਸਾੜ ਦਿੱਤਾ ਗਿਆ ਸੀ। ਦਰਬਾਰ ਸਾਹਿਬ ਦੇ ਬਿਲਕੁਲ ਬਰਾਬਰ ਹੈ। ਇਹ ਜੰਡ ਦਾ ਦਰਖਤ ਅੱਜ ਵੀ ਗਵਾਹੀ ਭਰਦਾ ਹੈ ਉਸ ਭਿਆਨਕ ਦ੍ਰਿਸ਼ ਦੀ, ਜਦੋਂ ਦੋ ਸੌ ਸਿੰਘਾਂ ਨੂੰ ਇਸ ਜਗ੍ਹਾ ਦੇ ਉੱਪਰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਸ਼ਾਂਤਮਈ ਧਰਨਾ ਦੇ ਕੇ ਇੱਕ ਗਲਤ ਕਰਮਾਂ ਵਾਲੇ ਗੁਰਦੁਆਰੇ 'ਤੇ ਕਾਬਜ ਮਹੰਤ ਦੇ ਖਿਲਾਫ, ਉਸਦੇ ਜ਼ੁਲਮਾਂ ਦੇ ਖਿਲਾਫ, ਉਸਦੇ ਮਸਟੰਡਪਣੇ ਦੇ ਖਿਲਾਫ ਸਿੰਘ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸਨ ਕਿ ਤੁਸੀਂ ਇੱਥੋਂ ਨਿਕਲੋ। ਸਿੰਘਾਂ ਨੇ ਕੋਈ ਅੱਗੋਂ ਵਾਰ ਨਹੀਂ ਕੀਤਾ, ਕੋਈ ਹਥਿਆਰ ਨਹੀਂ ਚੱਕੇ, ਪਰ ਇਹ ਉਹ ਫੋਟੋ ਹੈ ਜਦੋਂ ਭਾਈ ਲਛਮਣ ਸਿੰਘ ਨੂੰ ਇਸ ਜੰਡ ਦੇ ਨਾਲ ਪੁੱਠਾ ਲਮਕਾ ਕੇ ਸਾੜਿਆ ਗਿਆ ਸੀ ਅਤੇ ਸਿੰਘਾਂ ਨੂੰ ਕੇਸਾਂ ਤੋਂ ਧੂ ਧੂ ਕੇ, ਖਿੱਚ ਖਿੱਚ ਕੇ ਵੱਢਿਆ ਟੁੱਕਿਆ ਗਿਆ, ਸ਼ਹੀਦ ਕੀਤਾ ਗਿਆ। ਬਹੁਤ ਬੁਰੇ ਹਾਲ ਨਾਲ ਇੱਥੇ ਕਤਲੇਆਮ ਹੋਇਆ। ਅੱਜ ਵੀ ਉਸ ਸਮੇਂ ਦੀ ਗਵਾਹੀ ਭਰਦਾ ਹੋਇਆ ਇਹ ਦਰਖਤ ਮੌਜੂਦ ਹੈ।
ਲੇਬਰ ਅਸੀਂ ਰੱਖਦੀ ਸੀ ਸ਼ੀਸ਼ੇ ਲਾ ਕੇ ਦੇਖਣ ਵਾਸਤੇ, ਦਰਸ਼ਨ ਕਰਨ ਵਾਸਤੇ।
ਇਹ ਸਿਉਨੇ ਦੀ ਪਾਲਕੀ ਹੈ ਬਾਈ, ਜੋ ਕਿਸੇ ਵਿਦੇਸ਼ ਦੇ ਵਿੱਚੋਂ ਸਿੰਘਾਂ ਨੇ ਇੱਥੇ ਭੇਜੀ ਹੈ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਤੇ ਪੂਰੀ ਦੀ ਪੂਰੀ ਸਿਉਨੇ ਦੀ ਬਣੀ ਹੋਈ ਹੈ। ਠੀਕ ਹੈ ਜੀ, ਸੀਸਿਆਂ ਦੇ ਅੰਦਰ ਸਾਂਭ ਕੇ ਰੱਖਿਆ ਗਿਆ। ਇੱਥੇ ਭਾਈ ਲਛਮਣ ਸਿੰਘ ਦੇ ਕੱਪੜੇ ਵੀ ਕਹਿੰਦੇ ਸਾਂਭ ਕੇ ਰੱਖੇ ਹੋਏ ਨੇ, ਪਰ ਉਹ ਗੁਰਪੁਰਬ ਵੇਲੇ ਹੀ ਸੰਗਤਾਂ ਨੂੰ ਦਰਸ਼ਨ ਕਰਾਏ ਜਾਂਦੇ ਨੇ। ਯਾਨੀ ਜਦੋਂ ਵੀ ਸੰਗਤ ਆਵੇ ਹਰ ਵਕਤ ਨਹੀਂ ਦਿਖਾਏ ਜਾਂਦੇ, ਸਿਰਫ ਸਾਲ 'ਚ ਇੱਕ ਵਾਰੀ ਹੀ ਉਹ ਕੱਪੜੇ ਸੰਗਤਾਂ ਦੇ ਸਾਹਮਣੇ ਸ਼ੋਅ ਕੀਤੇ ਜਾਂਦੇ ਨੇ, ਦਿਖਾਏ ਜਾਂਦੇ ਨੇ, ਦਰਸ਼ਨ ਕਰਾਏ ਜਾਂਦੇ ਨੇ ਭਾਈ ਲਛਮਣ ਸਿੰਘ ਜੀ ਦੇ ਕੱਪੜੇ। ਡਿਊਟੀ ਸਾਹਿਬ ਦੇ ਅੰਦਰ ਆ ਕੇ ਖੱਬੇ ਹੱਥ ਆਪਣੇ ਇਹ ਖੂਹ ਬਣਿਆ ਹੋਇਆ ਹੈ। ਇਹ ਦੱਸਿਆ ਗਿਆ ਵੀ ਉਸੇ ਸਮੇਂ ਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦਾ ਖੂਹ ਹੈ ਇਹ। ਉਸ ਸਮੇਂ ਉਹਨਾਂ ਦੇ ਘਰ ਦੇ ਅੰਦਰ ਜਿਹੜਾ ਖੂਹ ਸੀਗਾ ਉਹ ਇਹ ਖੂਹ ਹੈ। ਫਿਲਹਾਲ ਇਹਨੂੰ ਜਾਲੀਆਂ ਨਾਲ ਕਵਰ ਕੀਤਾ ਗਿਆ। ਇਹਦਾ ਜੋ ਪਾਣੀ ਹੈ ਉਹ ਇਹਦੇ ਬਰਾਬਰ ਆਹ ਟੂਟੀਆਂ ਲਾਈਆਂ ਗਈਆਂ ਨੇ, ਇਹ ਉਹੀ ਪਾਣੀ ਹੈ, ਉਸ ਖੂਹ ਦਾ ਪਾਣੀ। ਇਸ ਲਈ ਆਪਾਂ ਨੂੰ ਇਹ ਛਕਣਾ ਚਾਹੀਦਾ ਜ਼ਰੂਰ।
ਆਉਂਦਾ ਹੈ ਜੀ, ਆਉਂਦਾ। ਫੱਟ ਛਕ ਲੈ ਭਾਵੇਂ, ਪਾਣੀ ਵਧੀਆ ਹੈ, ਪੀਣ ਨੂੰ ਵੀ ਵਧੀਆ ਪਾਣੀ।
ਬਹੁਤ ਵਧੀਆ ਪਾਣੀ ਹੈ। ਅੱਜ ਮੈਂ ਰੁਮਾਲ ਚੱਕਣੀ ਭੁੱਲ ਗਿਆ, ਇਸ ਲਈ ਐਂ ਚੱਲਦਾ ਕੰਮ ਮੂੰਹ ਜ਼ਬਾਨੀ। ਹੁਣ ਆਪਾਂ ਚੱਲਦੇ ਹਾਂ ਸਰੋਵਰ ਵਾਲੀ ਸਾਈਡ, ਸਰੋਵਰ ਦੇ ਦਰਸ਼ਨ ਕਰਦੇ ਹਾਂ ਤੇ ਫੇਰ ਇੰਨੇ ਨੂੰ ਫੁਹਾਰਾ ਚੱਲਣ ਦਾ ਟਾਈਮ ਹੋ ਜਾਊਗਾ। ਇੱਥੇ ਜੋ ਪਾਰਕ ਬਣਿਆ ਡਿਊਟੀ ਦੇ ਸਾਹਮਣੇ, ਉਹਦੇ ਵਿੱਚ ਫੁਹਾਰਾ ਚੱਲਦਾ, ਬਹੁਤ ਸੋਹਣੀਆਂ ਲਾਈਟਾਂ ਲੱਗਦੀਆਂ ਨੇ ਉਹਦੇ ਵਿੱਚ। ਜਦੋਂ ਉਹ ਚੱਲ ਪਿਆ ਫਿਰ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਫਿਲਹਾਲ ਆਪਾਂ ਨੇ ਜ਼ਿਆਦਾਤਰ ਦਰਸ਼ਨ ਕਰ ਲਏ ਨੇ। ਸੰਗਤਾਂ ਡਿਊਟੀ ਸਾਹਿਬ ਦੇ ਬਾਹਰ ਚਾਹ ਛਕ ਰਹੀਆਂ ਨੇ। ਕਰਿਆ ਇਹ ਦਰਸ਼ਨ? ਹੁਣ ਦੁਬਾਰੇ ਫੇਰ ਕੰਡੇ ਤੇ ਹੋ ਗਏ।
ਦੁਬਾਰੇ ਫਿਰ ਚਾਹ ਪਿਆਤੀ ਇਹਨਾਂ ਨੇ, ਫੇਰ ਕੰਡੇ ਤੇ ਆ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂਜੀ, ਹੋਰ ਵੀਰ ਜੀ ਠੀਕ ਠਾਕ ਜੀ?
ਹਾਂ ਜੀ, ਕਰਿਆ ਇਹ ਦਰਸ਼ਨ ਸਾਰੇ?
ਹਾਂਜੀ ਹਾਂਜੀ, ਦਰਸ਼ਨ ਵੀਰ ਜੀ ਸਾਰੇ ਕਰ ਲਏ।
ਅੱਛਾ,
ਛਕੋ ਚਾਹ, ਤੁਸੀਂ ਵੀ ਛਕੋ।
ਅਸੀਂ ਪਾਣੀ ਛਕ ਲਿਆ ਦੋ ਤਿੰਨ ਵਾਰੀ। ਫੁਹਾਰਾ ਹੈ ਉਰੇ, ਜਦੋਂ ਚੱਲੂਗਾ ਘੰਟੇ ਦੋ ਘੰਟੇ ਤੱਕ ਹਲੇ, ਕਿਉਂਕਿ ਹਲੇ ਸੂਰਜ ਖੜਾ। ਰੰਗ ਬਰੰਗੀਆਂ ਲਾਈਟਾਂ ਇਹਦੇ ਵਿੱਚ, ਬਹੁਤ ਸੋਹਣਾ ਲੱਗਦਾ। ਫੇਰ ਦੇਖਿਓ ਮਨਮੋਹਕ ਦ੍ਰਿਸ਼। ਮੈਂ ਇੰਨੇ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਣਾ। ਸਰੋਵਰ ਕਨੀ ਚੱਲ ਰਹੇ ਆਪਾਂ।
ਬਹੁਤ ਵਧੀਆ ਬਣਿਆ ਹੋਇਆ ਹੈਗਾ, ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ। ਆਹ ਦੇਖੋ, ਸਾਰੀਆਂ ਇਤਿਹਾਸਿਕ ਫੋਟੋਆਂ ਇੱਥੇ ਲੱਗੀਆਂ ਨੇ। ਜਿਨ੍ਹਾਂ ਸੰਤਾਂ ਦੀ ਫੋਟੋ ਆਪਾਂ ਨੂੰ ਲਾਉਣ ਤੋਂ ਵਰਜਿਆ ਜਾਂਦਾ ਹੈ, ਉਹਨਾਂ ਸੰਤਾਂ ਦੀ ਫੋਟੋ ਇੱਥੇ ਸ਼ਰੇਆਮ ਲੱਗੀ ਹੋਈ ਹੈ। ਦੇਖੋ, ਸਰੀਰਕ ਮੌਤ ਨੂੰ ਮੈਂ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਇਹ ਬੋਲ ਸਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ। ਸਾਹਮਣੇ ਬਣਿਆ ਜੋੜਾ ਘਰ, ਜੋ ਕਿ ਕਿਸੇ ਵੱਡੇ ਪ੍ਰੋਗਰਾਮ ਤੇ ਹੀ ਖੋਲ੍ਹਿਆ ਜਾਂਦਾ ਹੋਊਗਾ। ਫਿਲਹਾਲ ਤਾਂ ਸਾਡੇ ਹੁੰਦੇ ਤਾਂ ਇਹ ਖੋਲ੍ਹਿਆ ਨਹੀਂ ਹੈਗਾ, ਛੋਟਾ ਜੋੜਾ ਘਰ ਹੀ ਚੱਲ ਰਿਹਾ ਸੀ। ਤੇ ਹੁਣ ਆਪਾਂ ਚੱਲਦੇ ਹਾਂ ਸਰੋਵਰ ਕਨੀ। ਇੱਧਰ ਆਪਣੇ ਸਰੋਵਰ ਹੈ। ਲਓ ਆਪਾਂ ਆ ਗਏ ਸਰੋਵਰ ਤੇ। ਪਾਣੀ ਬਦਲਣ ਵਾਲਾ ਹੋ ਰਿਹਾ ਹੈ, ਪਾਣੀ ਖਰਾਬ ਹੋਇਆ ਪਿਆ,
ਤੂੰ ਹੀ ਅੱਗੋਂ ਤੇ ਤਾਂ ਸੇਵਾ ਨਹੀਂ।
ਪਾਣੀ ਬਦਲਣ ਦੀ ਸਖਤ ਜ਼ਰੂਰਤ ਹੈ। ਇਹ ਮੱਛੀਆਂ ਜੋ ਉਗਲਦੀਆਂ ਨੇ, ਉਲਟੀ ਕਰਦੀਆਂ ਨੇ, ਜੋ ਖਾ ਕੇ ਬਾਅਦ ਚ ਕੱਢਦੀਆਂ ਨੇ ਵਾਪਸ, ਇਹ ਸਭ ਉਹ ਹੈ ਜੋ ਆਪਾਂ ਦੇਖ ਰਹੇ ਹਾਂ ਚਿੱਟਾ ਚਿੱਟਾ ਪਾਣੀ ਦੇ ਉੱਪਰ। ਥੋੜ੍ਹੇ ਥੋੜ੍ਹੇ ਸਮੇਂ ਬਾਅਦ ਇਹ ਮੂੰਹ ਰਾਹੀਂ ਉਲਟੀ ਕਰਦੀਆਂ ਰਹਿੰਦੀਆਂ ਨੇ, ਬਾਹਰ ਕੱਢਦੀਆਂ ਰਹਿੰਦੀਆਂ ਨੇ ਕੁਛ ਆਪਦਾ ਖਾਧਾ ਪੀਤਾ ਜਾਂ ਇਹ ਸਭ ਉਹ ਹੈ। ਹੋ ਸਕਦਾ ਇਹਨਾਂ ਦੇ ਆਂਡੇ ਹੋਣ ਇਹ, ਜਾਂ ਕੁਛ ਵੀ ਹੋ ਸਕਦਾ। ਯਾਨੀ ਕਿ ਸਰੋਵਰ ਦੀ ਸਫਾਈ ਦੀ ਸਖਤ ਜ਼ਰੂਰਤ ਹੈ। ਆਲੇ ਦੁਆਲੇ ਚਾਰ ਦੀਵਾਰੀ ਕਰਕੇ ਉਹਦੇ ਉੱਪਰ ਬਰਾਂਡਾ ਬਣਾਇਆ ਗਿਆ, ਮਾਈਆਂ ਵਾਸਤੇ ਨਹਾਉਣ ਦਾ ਪੌਣਾ ਜੋ ਕਹਿੰਦੇ ਆਪਾਂ, ਉਹ ਸਾਹਮਣੇ ਬਣਿਆ ਹੋਇਆ। ਠੀਕ ਹੈ ਜੀ, ਸਰੋਵਰ ਵਧੀਆ ਖੁੱਲ੍ਹਾ ਡੁੱਲ੍ਹਾ ਹੈ, ਕੰਡੀਸ਼ਨ ਵੀ ਠੀਕ ਹੈ, ਯਾਨੀ ਪੌੜੀਆਂ ਵਗੈਰਾ ਸਾਰੀਆਂ ਸਾਬਤ ਨੇ, ਸੰਗਲ ਲੱਗੇ ਹੋਏ ਨੇ, ਪਰ ਸਫਾਈ ਮੰਗਦਾ, ਪਾਣੀ ਦੀ ਬਦਲੀ ਮੰਗਦਾ ਸਰੋਵਰ। ਦੇਖੋ, ਚੁਫੇਰਾ ਪੱਕਾ ਹੈ, ਦੋ ਰੰਗ ਦਾ ਕਾਲਾ ਚਿੱਟਾ ਪੱਥਰ ਬਹੁਤ ਸੋਹਣਾ ਲੱਗ ਰਿਹਾ। ਬਿਲਡਿੰਗ ਦੀ ਕੋਈ ਘਾਟ ਨਹੀਂ ਹੈਗੀ, ਬਿਲਡਿੰਗ ਬਹੁਤ ਵਧੀਆ ਹੈ, ਪਰ ਪਾਣੀ ਦੀ ਬਦਲੀ ਕਰਨੀ ਜ਼ਰੂਰੀ ਹੈ, ਹੈ ਨਾ। ਜੇ ਪਾਣੀ ਦੀ ਬਦਲੀ ਕੀਤੀ ਹੁੰਦੀ ਤਾਂ ਆਪਾਂ ਇਸ਼ਨਾਨ ਵੀ ਕਰ ਲੈਂਦੇ। ਸਫਾਈ ਆਪਦੀ ਜਗ੍ਹਾ ਜੇ ਆਪਾਂ ਕਹੀਏ ਤੇ ਸ਼ਰਧਾ ਆਪਦੀ ਜਗ੍ਹਾ।
ਗਿਆਨੀ ਜੀ, एक बार हमारी फोटो उतार देगा किन्ने के निकल फोटो काट कर दे देगा।
ਹਾਂਜੀ, ਹੋਰ ਹੋਰ ਮੈਨੂੰ ਨੰਬਰ ਲਿਖਾ ਦਿਓ, ਮੈਂ ਤੁਹਾਨੂੰ ਤੁਹਾਡੇ WhatsApp 'ਤੇ ਭੇਜ ਦੂੰ।
ਨੰਬਰ ਤੋਂ ਲਿਖਵਾ ਦੇ ਜੀ।
हमारे फोन चाहने
ਮਾਰੇ ਉਰੇ ਤੇ ਫੋਨ ਜਾਣੇ ਕਾ ਵੀ
ਨਾ ਨਾ, ਚੱਲਦਾ ਤਾਂ ਮੇਰਾ ਵੀ ਨਹੀਂ, ਮੈਂ ਵੀ ਆਪਣੇ ਪੰਜਾਬ ਜਾ ਕੇ ਭੇਜੂੰ।
ਪੰਜਾਬ ਜਾ ਕੇ ਭੇਜਾ।
ਹੋਰ
यानी मेरा दिल करा था भी नहीं जितना फौजी है ना, इनकी गैल खड़का।
ਬਰਾਬਰ ਖੜਾ ਕੇ ਉਹਨਾਂ ਨੂੰ।
हाँ
ਕੋਈ ਨਾ, ਆਪਾਂ ਉਹ ਵੀ ਲਹਾ ਲਾਂਗੇ। ਕੱਲ੍ਹ ਨੂੰ ਜਦੋਂ ਆਪਾਂ ਬੱਸਾਂ ਚੜਾਂਗੇ, ਉਦੋਂ ਤੁਸੀਂ ਮਾੜਾ ਜਿਹਾ ਮੇਰੇ ਸਾਹਮਣੇ ਜੇ ਰਹੋ, ਉਦੋਂ ਖਿੱਚ ਖਿੱਚ ਤਾੜ ਤਾੜ ਮਾਰ ਦਾਂਗੇ ਫੋਟੋ ਆਪਾਂ ਸਾਰੀਆਂ।
हाँ,
ਹੋਰ ਕਿੱਥੋਂ ਆਏ ਹੋ ਤੁਸੀਂ ਪੰਜਾਬ 'ਚ?
अच्छा जी।
ਉਧਰੋਂ
इधर से हम आए जी, हम अम्बाले से।
ਅੰਬਾਲੇ, ਹਰਿਆਣੇ ਚੋਂ ਆਏ ਹੋ ਤੁਸੀਂ?
हाँ, आप एड्रेस दे देंगे दे देंगे आप।
ਅੱਛਾ, ਹਾਂਜੀ ਹਾਂਜੀ।
ਇਹ ਉੱਥੇ ਪਿੰਡ ਕਿਹੜਾ ਆਪਣਾ
मंडियाली। आप देखे वाले मैंने।
ਹੈ?
आपका कौन सा गाँव?
ਮੇਰੇ ਤੇ ਨਾਲ ਹੀ ਆ ਆਪਾਂ ਐਸ ਪਾਕਿਸਤਾਨੀ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ,
अच्छा, धूरी।
ਅੱਛਾ, ਨਹੀਂ ਤੁਸੀਂ ਤੁਹਾਡੇ ਬਜ਼ੁਰਗ ਇੱਧਰ ਦੇ ਤੇ ਜਾਂ ਕਿਵੇਂ ਤੁਸੀਂ ਊਂ ਦਰਸ਼ਨ ਕਰਨ ਆ
ਤਹਿਸੀਲ ਡੇਰਾ ਬਾਬਾ ਨਾਨਕ।
नहीं जी, हम तो वैसे आए दर्शन करना आए।
ਗਏ? ਦਰਸ਼ਨ ਕਰਨ ਆ ਗਏ। ਅੱਛਾ ਅੱਛਾ ਅੱਛਾ। ਸਿੱਖ ਪਰਿਵਾਰਾਂ ਨੂੰ ਬਿਲੋਂਗ ਕਰਦੇ ਹੋ ਜਾਂ ਹਿੰਦੂ ਪਰਿਵਾਰ ਨੂੰ?
बाई जी हिंदू करा
ਹਿੰਦੂਆਂ ਪਰਿਵਾਰ ਨੂੰ ਬਿਲੋਂਗ ਕਰਦੇ ਹੋ, ਅੱਛਾ।
कोई झूठ बोलिए कोई
ਨਾ ਨਾ, ਝੂਠ ਕੀ ਹੈ, ਹਿੰਦੂ, ਸਿੱਖ, ਮੁਸਲਮਾਨ ਸਾਰੇ ਭਾਈਏ ਨੇ।
भाई तो एक है जी।
ਹਾਂ,
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਆਪੇ ਜਾਣਾ ਮੈਂ ਜਥਾ?
ਮੈਨੂੰ ਪਤਾ ਤੀਤਰੀ ਲੱਗਿਆ ਟਮਾਟਰ ਬਦੇ ਜਿਸ ਤਰ੍ਹਾਂ ਸਰਦਾਰ ਜੀ ਨੂੰ ਪੁੱਛ ਲਿਆ, ਇਹਨੇ ਅੱਗਾ ਬਤਾ ਦਿਆ ਬੈਤਰੀ ਚੱਲ ਬਾਬੇ ਕਰਨੇ ਵਾਲੇ ਹੋਆ, ਇਹਨਾਂ ਨੇ ਬੁਲਾਣੇ ਹੋਆ,
ਅੱਛਾ, ਹਾਂ ਹਾਂ
ਹਾਂ, ਇਹਨਾਂ ਨੇ ਬੁਲਾਇਆ ਬਸ।
ਰਾਸਤਾ ਦੋਨੇ ਆਪ ਦੇ ਹੈ।
ਹਾਂ।
ਇਹ ਤੁਹਾਨੂੰ ਬਾਬੀ ਜੀ ਨੇ ਬੁਲਾਇਆ।
दो दो साल लगे मेरे पीछे लगे दो साल।
ਅੱਛਾ ਜੀ।
चार तो और लॉकडाउन लगी ना, चार मैंने पासपोर्ट बनवाई।
ਹਾਂ
ਅੱਛਾ, ਜਾਂ ਤਾਂ ਫਿਰ ਆਪਾਂ ਇਹ ਕੰਮ ਕਰਾਂ ਨੇ ਭਾਈ ਖੜੇ ਆ ਫੌਜੀ,
ਹਾਂ,
ਇਨਕੇ ਲਵਾ ਖੜਕਾ ਤਾਰ ਲੈ।
ਇਹ ਤਾਂ ਪੰਜਾਬ ਪੁਲਿਸ ਵਾਲੇ ਨੇ।
ਅੱਛਾ,
ਹਾਂ,
ਉੱਥੇ ਕੀ ਕਾਰੋਬਾਰ ਕਰਦੇ ਹੋ?
ਮੈਂ ਮਜ਼ਦੂਰੀ ਕਰਾਂ ਜੀ।
ਇਹ ਪਟੇ ਅੰਬਾਲੇ ਤੋਂ ਕਿੰਨੀ ਦੂਰ ਹੈ?
ਮੇਰਾ ਸਰਦਾਰ।
ਅੱਛਾ ਜੀ,
ਅੰਬਾਲੇ ਤੋਂ, ਅੰਬਾਲੇ ਤੋਂ ਕਿੰਨੀ?
ਅੱਛਾ। ਚਿੜੀਆਂ ਦੀ ਚਹਿਚਹਾਟ ਜੋ ਸਾਡੇ ਚੜ੍ਹਦੇ ਪੰਜਾਬ 'ਚ ਹੁਣ ਸੁਣਨ ਨੂੰ ਨਹੀਂ ਮਿਲਦੀ, ਕਿਉਂਕਿ ਜ਼ਿਆਦਾਤਰ ਚਿੜੀਆਂ ਚੜ੍ਹਦੇ ਪੰਜਾਬ 'ਚੋਂ ਖਬਰ ਕਿੱਧਰ ਉਡਾਰੀ ਮਾਰ ਗਈਆਂ। ਪਰ ਇੱਥੇ ਸਵੇਰੇ ਸ਼ਾਮ ਇਹਨਾਂ ਪੁਰਾਣੇ ਦਰਖਤਾਂ ਦੇ ਉੱਪਰ ਅੱਜ ਵੀ ਚਿੜੀਆਂ ਚਹਿਚਹਾਉਂਦੀਆਂ ਨੇ। ਇਹਨਾਂ ਦਾ ਸ਼ੋਰ ਕੰਨਾਂ ਨੂੰ ਬਹੁਤ ਵਧੀਆ ਲੱਗਦਾ, ਬਚਪਨ ਯਾਦ ਆ ਜਾਂਦਾ। ਅਸੀਂ ਆਪਣੇ ਸੱਭਿਆਚਾਰ ਨੂੰ ਤਾਂ ਗਵਾਇਆ, ਨਾਲ ਕੁਦਰ ਨੂੰ ਕੁਦਰਤ ਨੂੰ ਵੀ ਗਵਾਤਾ ਚੜ੍ਹਦੇ ਪੰਜਾਬ ਨੇ। ਮੈਂ ਤੁਹਾਨੂੰ ਕਿਹਾ ਸੀਗਾ ਕਿ ਸ਼ਾਮ ਨੂੰ ਜਦੋਂ ਇੱਥੇ ਲਾਈਟਿੰਗ ਹੁੰਦੀ ਹੈ, ਦੀਪਮਾਲਾ ਚੱਲਦੀ ਹੈ, ਤਾਂ ਬਹੁਤ ਖੂਬਸੂਰਤ ਨਜ਼ਾਰਾ ਹੁੰਦਾ। ਦੇਖੋ, ਹਾਲੇ ਇਹ ਫਾਊਂਟੇਨ ਨਹੀਂ ਚੱਲਿਆ, ਫੁਹਾਰਾ ਚੱਲਿਆ ਨਹੀਂ ਹੈਗਾ, ਉਹ ਵੀ ਦੇਖਿਓ ਤੁਸੀਂ ਕਿੰਨਾ ਸੋਹਣਾ ਲੱਗੂਗਾ।
ਬਣਾ ਲਿਆ। ਓਏ ਫੱਟ ਲੱਗੂਗੀ। ਇਹ ਹੈ ਲੰਗਰ ਹਾਲ। ਆਪਾਂ ਲੰਗਰ ਹਾਲ ਦੇ ਅੰਦਰ ਚੱਲ ਕੇ ਅੰਦਰੋਂ ਵੀਡੀਓ ਬਣਾਉਂਦੇ ਹਾਂ ਅੱਜ। ਕੱਲ੍ਹ ਆਪਾਂ ਸੇਵਾ 'ਚ ਲੱਗ ਗਏ, ਅੱਜ ਵੀ ਸੇਵਾ ਕਰਾਂਗੇ। ਪਹਿਲਾਂ ਆਪਾਂ ਵੀਡੀਓ ਬਣਾ ਲਈਏ, ਫਿਰ ਪ੍ਰਸ਼ਾਦਾ ਛਕ ਲਈਏ, ਫਿਰ ਆਪਾਂ ਸੇਵਾ ਕਰਾਂਗੇ।
ਇਸ ਪਾਸੇ ਲੰਗਰ ਤਿਆਰ ਹੁੰਦਾ ਹੈ। ਇਹ ਬਰਤਨ ਸਾਫ਼ ਕਰਨ ਵਾਲੀ ਜਗ੍ਹਾ ਤੇ ਇਹ ਹੈ ਲੰਗਰ ਹਾਲ।